ਕਾਠੀਆਂ ਵਾਲੇ ਬਾਜ਼ਾਰ ਇੱਕ ਸ਼ਾਮ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ, ਜਿਸ ਦੇ ਵਿੱਚ ਅ, ਦੋ ਨੌਜਵਾਨ ਜੋ ਐਕਟਿਵਾ ਤੇ ਜਾ ਰਹੇ ਸਨ, ਜਿਨ੍ਹਾਂ ਵਿੱਚੋਂ ਇੱਕ ਰਵਨੀਤ ਸਿੰਘ ਇਲੀਅਸ ਸੋਨੂੰ ਮੋਟਾ ਸੀਗਾ, ਉਸ ਨੂੰ ਅ, ਦੋ ਜਿਹੜੇ ਅਨਆਇਡੈਂਟੀਫਾਈਡ ਬੰਦਿਆਂ ਨੇ ਜਿਹੜਾ ਵਾ ਉਸ ਨੂੰ ਗੋਲੀ ਮਾਰੀ ਤੇ ਉਸ ਨੂੰ ਜਿਹੜਾ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਸੀਗਾ। ਇਸ ਤੇ ਜਿਹੜੀ ਮੁੱਢਲੀ ਤਫਤੀਸ਼ ਕਰਦੇ ਹਾਂ, ਜਿਹੜਾ ਸਾਡੇ ਵੱਲੋਂ ਮੌਕੇ ਤੇ ਟੀਮਾਂ ਤੇ ਫੋਰੈਂਸਿਕ ਟੀਮਾਂ ਸਾਰੀਆਂ ਜਿਹੜੀਆਂ ਮੌਕੇ ਤੇ ਬੁਲਾਈਆਂ ਗਈਆਂ ਨੇ, ਸੀਸੀਟੀਵੀ ਜਿਹੜੇ ਆ ਤੇ ਹੋਰ ਚੀਜ਼ਾਂ ਨੂੰ ਜਿਹੜਾ ਖੰਗਾਲਿਆ ਗਿਆ ਹੈ। ਜਿਹੜਾ ਇੱਕ ਇਹਦੇ ਚੋਂ ਮੇਨ ਅਸੇਲੈਂਟ ਹੈ, ਉਹ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਗਿਆ ਹੈ, ਜਿਸ ਦਾ ਨਾਮ ਅਭਿਰਾਜ ਸਿੰਘ ਹੈ। ਉਸ ਦੇ ਉੱਤੇ ਜਿਹੜਾ ਸਾਡੇ ਵੱਲੋਂ ਬਾਈ ਨੇਮ ਮੁਕੱਦਮਾ ਦਰਜ ਕਰਕੇ ਉਸ ਨੂੰ ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ।
ਆਪਸ ਵਿੱਚ ਕੋਈ ਰੰਜਿਸ਼ ਚੱਲਦੀ ਸੀ ਇਹਨਾਂ ਦੀ?
ਇਹਨਾਂ ਦੀ ਪੁਰਾਣੀ ਰੰਜਿਸ਼ ਸੀਗੀ ਜੀ, ਤੇ ਉਸ ਦੇ ਵਿੱਚ ਜਿਹੜਾ ਇਹ ਇਹਨਾਂ ਦੀ ਆਪਸੀ ਇੱਕ ਕੇਸ ਨੂੰ ਲੈ ਕੇ ਪੁਰਾਣੀ ਇਹਦੀ ਰੰਜਿਸ਼ ਸੀਗੀ। ਬਾਕੀ ਇਹਦੇ ਵਿੱਚ ਸਾਰੀ ਡਿਟੇਲ ਤੁਹਾਨੂੰ ਜਿਹੜੀ ਆ ਇਨਵੈਸਟੀਗੇਸ਼ਨ ਤੋਂ ਬਾਅਦ ਤੁਹਾਨੂੰ ਜਿਹੜੀ
ਸੋਨੂੰ ਮੋਟਾ ਤੇ ਸਰ ਜਿਹੜਾ ਗੈਂਗਸਟਰ ਦੱਸਿਆ ਜਾ ਰਿਹਾ, ਉਹ ਤੇ ਕਿੰਨੇ ਕੇਸ ਸੀਗੇ?
ਜਿਹੜਾ ਸੋਨੂੰ ਮੋ- ਜਿਹੜਾ ਡਿਸੀਜ਼ਡ ਆ, ਉਸ ਦੇ ਉੱਤੇ ਵੀ ਜਿਹੜੇ ਪੁਰਾਣੇ ਤਿੰਨ ਸੌ ਦੋ ਅਤੇ ਤਿੰਨ ਸੌ ਸੱਤ ਦੇ ਕਰੀਬ ਪੰਜ ਕੇਸ ਦਰਜ ਸਨ। ਤੇ ਇਸ ਦੀ ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਬੰਦਾ ਫਿਗਰ ਆਊਟ ਹੋਇਆ, ਉਸ ਨੂੰ ਉਸ ਤੋਂ ਜਿਹੜਾ ਅਗਲਾ ਬੰਦਾ ਆ, ਉਸ ਨੂੰ ਵੀ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਜਾਵੇਗਾ ਤੇ ਇਹਨਾਂ ਦੋਵਾਂ ਦੋਸ਼ੀਆਂ ਨੂੰ ਜਿਹੜਾ ਵਾ ਜਲਦੀ ਗ੍ਰਿਫਤਾਰ ਕਰ ਲਿਆ।
ਕਿੱਥੋਂ ਪਿੱਛਾ ਕੀਤਾ ਜਾ ਰਿਹਾ ਸੀ ਸਰ ਇਹਨਾਂ ਦਾ?
ਇਹ ਇਨੀਸ਼ੀਅਲੀ ਅਜੇ ਜਿਹੜਾ ਜਿੰਨਾ ਤੁਹਾਨੂੰ ਮੈਂ ਦੱਸ ਸਕਦਾ, ਜਿਹੜੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਆਈ ਹੈ। ਬਾਕੀ ਇਹਦੀ ਸਾਰੀ ਡਿਟੇਲ ਜਿਹੜੀ ਆ ਸਾਡੇ ਵੱਲੋਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਰੀ ਸੀਸੀਟੀਵੀ ਜਿਹੜੀ ਆ ਖੰਗਾਲੀ ਜਾ ਰਹੀ ਹੈ।
ਗੋਲੀਆਂ ਲੱਗੀਆਂ ਤੁਹਾਨੂੰ?
ਉਹ ਉਹ ਜਿਹੜੀ ਆ ਉਸ ਦੀ ਰਿਪੋਰਟ ਤੋਂ ਬਾਅਦ ਸਾ- ਅਸੀਂ ਇਹ ਦੱਸ ਸਕਦੇ ਹਾਂ ਵੀ ਕਿੰਨੀਆਂ ਗੋਲੀਆਂ ਉਹਦੇ ਲੱਗੀਆਂ।
ਕੀ ਹਾਲਾਤ ਨੇ ਸੋਨੂੰ?
ਉਹ ਅ, ਜਿਹੜੇ ਡਾਕਟਰ ਸਾਹਿਬ ਜੋ ਰਿਪੋਰਟ ਦੇਣਗੇ, ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਕਿਹਾ ਜਾ ਰਿਹਾ ਮੌਤ ਹੋ ਚੁੱਕੀ ਸੀ।
ਉਹ ਕਨਫਰਮੇਸ਼ਨ ਜਦੋਂ ਆ ਜਾਏਗੀ, ਜੇ ਕੋਈ ਉਧਰੋਂ ਕੋਈ ਸਾਨੂੰ ਅਫੀਸ਼ੀਅਲ ਵਰਡਿਕਟ ਆਉਂਦਾ, ਫਿਰ ਤੁਹਾਨੂੰ ਦੱਸ ਦਾਂਗੇ।
ਸਰ, ਪੱਤਰਕਾਰਾਂ ਨੂੰ ਪਹਿਲੇ ਕਨਫਰਮੇਸ਼ਨ ਆ ਗਈ, ਪਰ ਪੁਲਿਸ ਦੱਸ ਨਹੀਂ ਰਹੀ ਇਸ ਬਾਰੇ।
ਨਹੀਂ, ਦੱਸ ਦਾਂਗੇ ਜੀ, ਤੁਹਾਨੂੰ ਜਦੋਂ ਕਨਫਰਮੇਸ਼ਨ ਆ ਗਈ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਅਭੀ ਦੇ
ਅਸੀਂ ਅਸੀਂ ਮੌਕੇ ਅਸੀਂ ਮੌਕੇ ਦੀ ਤਸਦੀਕ ਤਫਤੀਸ਼ ਕਰ ਰਹੇ ਹਾਂ, ਉਸ ਦੇ ਵਿੱਚ ਜੋ ਸਾਹਮਣੇ ਆਇਆ ਤੁਹਾਡੇ ਨਾਲ।
ਅਭੀ ਦੇ ਨਾਲ ਕਿੰਨੇ ਜਾਣੇ ਸੀ ਹੋਰ?
ਇੱਕ ਜਣਾ ਹੋਰ ਸੀਗਾ ਜਿਹੜਾ ਅੱਗੇ ਗੱਡੀ ਚਲਾ ਰਿਹਾ, ਜਿਹੜਾ ਐਕਟਿਵਾ ਚਲਾ ਰਿਹਾ ਸੀਗਾ, ਉਸ ਨੂੰ ਵੀ ਜਿਹੜਾ ਸਾਡੇ ਵੱਲੋਂ ਆਇਡੈਂਟੀਫਾਈ ਕਰ ਲਿਆ ਜਾਵੇਗਾ।
ਲਿਖਿਆ ਹੈ ਸਰ, ਕੋਈ ਅਭੀ ਤੇ ਪਹਿਲਾਂ ਵੀ ਮਾਮਲੇ ਦਰਜ ਸੀ?
ਇਸ ਦੇ ਵਿੱਚ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਤੁਹਾਨੂੰ ਸਾਰੀ ਡਿਟੇਲ ਜਿਹੜੀ ਆ ਜਦੋਂ ਇਹ- ਇਸ ਨੂੰ ਅਰੈਸਟ ਕਰ ਲਿਆ ਜਾਵੇਗਾ ਤੁਹਾਨੂੰ ਸਾਰੀ
ਸੀਸੀਟੀਵੀ ਸਰ ਸਾਰੀ ਜਗ੍ਹਾ ਤੇ ਇੰਸਟਾਲ ਹੈਗੇ, ਕੋਈ ਸੀਸੀਟੀਵੀ ਫੁਟੇਜ?
ਸੀਸੀਟੀਵੀ ਫੁਟੇਜ ਸਾਰੀਆਂ ਟੀਮ ਸਾਡੀਆਂ ਲੱਗੀਆਂ ਹੋਈਆਂ ਨੇ। ਇਹਦੇ ਵਿੱਚ ਕੱਲੀ ਕੱਲੀ ਸੀਸੀਟੀਵੀ ਫੁਟੇਜ ਜਿਹੜੀ ਇਨਸੀਡੈਂਟ ਤੋਂ ਲੈ ਕੇ ਜਿਹੜੀਆਂ ਉਹਨਾਂ ਦੀ ਪਿੱਛਾ ਕਰਨ ਤੱਕ ਸਾਰੀਆਂ ਜਿਹੜੀਆਂ ਸੀਸੀਟੀਵੀ ਕਬਜ਼ੇ 'ਚ ਲਈਆਂ।
ਹੁਣ ਤੱਕ ਕੋਈ ਗ੍ਰਿਫਤਾਰੀ ਸਰ ਇਸ ਮਾਮਲੇ ਵਿੱਚ?
ਨਹੀਂ, ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤਾ ਤੇ ਛੇਤੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਕੋਈ ਗੈਂਗਵਾਰ ਆ?